ਜਦ ਤੱਕ ਅਸੀਂ ਮੰਚ ਤੋਂ ਸਾਹਿਬ ਕਾਂਸ਼ੀ ਰਾਮ ਦੀ ਗੱਲ ਨਹੀਂ ਕਰਦੇ, ਸਾਡਾ ਵੀ ਗਾਉਣਾ ਸਫਲ ਨਹੀਂ ਹੁੰਦਾ, ਕਿਉਂਕਿ ਗੁਰੂ ਰਵਿਦਾਸ ਨਾ ਹੁੰਦੇ ਤਾਂ ਸਾਡਾ ਵਜੂਦ ਨਾ ਹੁੰਦਾ, ਬਾਬਾ ਸਾਹਿਬ ਨਾ ਹੁੰਦੇ ਤਾਂ ਸਾਡਾ ਕੋਈ ਵਜੂਦ ਨਾ ਹੁੰਦਾ। ਪਰ ਬਾਬਾ ਸਾਹਿਬ ਸਾਡੇ ਵਿੱਚ ਕਦੇ ਨਾ ਹੁੰਦੇ, ਸਾਨੂੰ ਯਾਦ ਵੀ ਨਾ ਆਉਂਦੇ, ਜੇ ਮਾਨਯਵਰ ਸਾਹਿਬ ਕਾਂਸ਼ੀ ਰਾਮ ਇਸ ਦੇਸ਼ ਅੰਦਰ ਆ ਕੇ ਸਾਨੂੰ ਬਾਬਾ ਸਾਹਿਬ ਬਾਰੇ ਨਾ ਦੱਸਦੇ। ਆਓ ਸਾਹਿਬ ਕਾਂਸ਼ੀ ਰਾਮ ਦੀ ਗੱਲ ਕਰਾਂਗੇ, ਜ਼ਰਾ ਗੌਰ ਕਰਿਓ। ਉਹ ਮਿੱਥੇ ਹੋਏ ਨਿਸ਼ਾਨੇ ਤੇ ਮੈਂ ਜ਼ਿੰਦਗੀ ਲੇਖੇ ਲਾ ਦੇਣੀ, ਉਹ ਮਿੱਥੇ ਹੋਏ ਨਿਸ਼ਾਨੇ ਤੇ ਮੈਂ ਜ਼ਿੰਦਗੀ ਲੇਖੇ ਲਾ ਦੇਣੀ, ਨਾ ਆਪ ਸੌਣਾ ਨਾ ਸੌਣ ਦੇਣਾ, ਉਹ ਮਨੂਵਾਦ ਦੀ ਨੀਂਦ ਉਡਾ ਦੇਣੀ। ਉਹ ਬਾਬਾ ਸਾਹਿਬ ਦੇ ਰਾਹੋਂ ਭਟਕੇ ਜੋ, ਬਾਬਾ ਸਾਹਿਬ ਦੇ ਰਾਹੋਂ ਭਟਕੇ ਜੋ, ਉਹ ਕਾਰਵਾਂ ਨੂੰ ਰਾਹੇ ਪਾ ਚੱਲਿਆ। ਉਹ ਤੁਸੀਂ ਆਪਣਾ ਫਰਜ਼ ਨਿਭਾਇਓ ਲੋਕੋ, ਮੈਂ ਆਪਣਾ ਫਰਜ਼ ਨਿਭਾ ਚੱਲਿਆ। ਉਹ ਬਹੁਜਨਾਂ ਦੀ ਗੱਲ ਕਰਦਾ ਸਾਹਿਬ ਘੁੰਮਦਾ ਸੀ ਭੁੱਖਾ ਤੇ ਥਿਆਇਆ, ਬਹੁਜਨਾਂ ਦੀ ਗੱਲ ਕਰਦਾ ਸਾਹਿਬ ਘੁੰਮਦਾ ਸੀ ਭੁੱਖਾ ਤੇ ਥਿਆਇਆ, ਬਹੁਜਨਾਂ ਦੀ ਗੱਲ ਕਰਦਾ ਸਾਹਿਬ ਘੁੰਮਦਾ ਸੀ ਭੁੱਖਾ ਤੇ ਥਿਆਇਆ, ਬਹੁਜਨਾਂ ਦੀ ਗੱਲ ਕਰਦਾ
ਸਾਹਿਬ ਘੁੰਮਦਾ ਸੀ ਭੁੱਖਾ ਤੇ ਥਿਆਇਆ।
ਰੁਕੇ ਨਾ ਮਿਸ਼ਨ ਭੀਮ ਦਾ, ਮਿਸ਼ਨ ਭੀਮ ਦਾ, ਉਹ ਰੁਕੇ ਨਾ ਮਿਸ਼ਨ ਭੀਮ ਦਾ, ਪੂਰੇ ਭਾਰਤ 'ਚ ਸਾਈਕਲ ਘੁਮਾਇਆ। ਬਹੁਜਨਾਂ ਦੀ ਗੱਲ ਕਰਦਾ ਸਾਹਿਬ ਘੁੰਮਦਾ ਸੀ ਭੁੱਖਾ ਤੇ ਥਿਆਇਆ, ਬਹੁਜਨਾਂ ਦੀ ਗੱਲ ਕਰਦਾ ਸਾਹਿਬ ਘੁੰਮਦਾ ਸੀ ਭੁੱਖਾ ਤੇ ਥਿਆਇਆ। ਨੌਕਰੀ ਨੂੰ ਲੱਤ ਮਾਰਤੀ, ਨੌਕਰੀ ਨੂੰ ਲੱਤ ਮਾਰਤੀ, ਬਾਬਾ ਸਾਹਿਬ ਦਾ ਮਿਸ਼ਨ ਜਦੋਂ ਪੜਿਆ। ਨੌਕਰੀ ਨੂੰ ਲੱਤ ਮਾਰਤੀ, ਬਾਬਾ ਸਾਹਿਬ ਦਾ ਮਿਸ਼ਨ ਜਦੋਂ ਪੜਿਆ। ਹੋਰ ਰੰਗ ਦਿਸੇ ਕੋਈ ਨਾ, ਰੰਗ ਭੀਮ ਦੇ ਮਿਸ਼ਨ ਵਾਲਾ ਚੜਿਆ। ਹੋਰ ਰੰਗ ਦਿਸੇ ਕੋਈ ਨਾ, ਰੰਗ ਭੀਮ ਦੇ ਮਿਸ਼ਨ ਵਾਲਾ ਪੰਦਰਾਂ ਪਚਾਸੀਆਂ ਦਾ, ਪਚਾਸੀਆਂ ਦਾ, ਉਹ ਪੰਦਰਾਂ ਪਚਾਸੀਆਂ ਦਾ ਫਾਰਮੂਲਾ ਲੋਕਾਂ ਤਾਈਂ ਸਮਝਾਇਆ। ਬਹੁਜਨਾਂ ਦੀ ਗੱਲ ਕਰਦਾ ਸਾਹਿਬ ਘੁੰਮਦਾ ਸੀ ਭੁੱਖਾ ਤੇ ਤੇ ਆਇਆ। ਬਹੁਜਨਾਂ ਦੀ ਗੱਲ ਕਰਦਾ ਸਾਹਿਬ ਘੁੰਮਦਾ ਸੀ ਭੁੱਖਾ ਤੇ ਤੇ ਆਇਆ। ਅੱਜ ਜਿੱਤਣ ਤੋਂ ਬਾਅਦ ਅੱਜ ਦੀ ਸਥਿਤੀ ਕੀ ਆ? ਜਿੱਤਣ ਤੋਂ ਬਾਅਦ ਪਹਿਲਾ ਘਰ ਬਣਾਉਣਾ, ਦੂਜਾ ਕੰਮ ਵਿਆਹ ਕਰਾਉਣਾ। ਪਰ ਇੱਥੇ ਇਹਨਾਂ ਸਾਰੀਆਂ ਗੱਲਾਂ ਨੂੰ ਨਕਾਰ ਕੇ ਮਹਾਪੁਰਸ਼ਾਂ ਦਾ ਅੰਦੋਲਨ ਪਹਿਲਾਂ ਅੱਗੇ ਰੱਖ ਕੇ ਕੀ ਲਿਖਿਆ? ਘਰ ਨਹੀਂ ਵਸਾਉਣਾ ਆਪਣਾ, ਘਰ ਨਹੀਂ ਵਸਾਉਣਾ ਆਪਣਾ, ਨਹੀਂ ਮਹਿਲ ਤੇ ਮੁਨਾਰੇ ਖੜੇ ਕਰਨੇ। ਘਰ ਨਹੀਂ ਵਸਾਉਣਾ ਆਪਣਾ, ਨਹੀਂ ਮਹਿਲ ਤੇ ਮੁਨਾਰੇ ਖੜੇ ਕਰਨੇ। ਕਰਤਾ ਐਲਾਨ ਸਭ ਨੇ ਮਨੂਵਾਦ ਦੇ ਤਸੀਹੇ ਨਹੀਂ ਉਹ ਜਰਨੇ। ਕਰਤਾ ਐਲਾਨ ਸਾਹਿਬ ਨੇ ਮਨੂਵਾਦ ਦੇ ਤਸੀਹੇ ਨਹੀਂ ਉਹ ਜਰਨੇ। ਬੂਟਾ ਹਰਾ ਕੀਤਾ ਫਿਰ ਤੋਂ, ਕੀਤਾ ਫਿਰ ਤੋਂ, ਉਹ ਬੂਟਾ ਹਰਾ ਕੀਤਾ ਫਿਰ ਤੋਂ ਬਾਬਾ ਸਾਹਿਬ ਪਿੱਛੋਂ ਜਿਹੜਾ ਕੁਮਲਾਇਆ। ਬਹੁਜਨਾਂ ਦੀ ਗੱਲ ਕਰਦਾ ਸਾਹਿਬ ਘੁੰਮਦਾ ਸੀ ਭੁੱਖਾ ਤੇ ਤੇ ਆਇਆ। ਬਹੁਜਨਾਂ ਦੀ ਗੱਲ ਕਰਦਾ ਸਾਹਿਬ ਘੁੰਮਦਾ ਸੀ ਭੁੱਖਾ ਤੇ ਤੇ ਆਇਆ। ਮਾਫੀ ਚਾਹੁੰਦਾ, ਪ੍ਰੋਗਰਾਮ ਲਾਈਵ ਚੱਲ ਰਿਹਾ ਹੈ। ਸਾਡੀਆਂ ਧਾਰਮਿਕ ਜਥੇਬੰਦੀਆਂ ਬੁੱਧੀਜੀਵੀ ਬੁਲਾਰਿਆਂ ਨੂੰ, ਕਲਾਕਾਰ ਨੂੰ ਸਟੇਜ ਤੇ ਚੜ੍ਹਨ ਤੋਂ ਪਹਿਲਾਂ ਕਹਿ ਦਿੰਦੇ ਆ ਰਾਜਨੀਤੀ ਦੀ ਗੱਲ ਨਹੀਂ ਕਰਨੀ। ਗੁਰੂ ਰਵਿਦਾਸ ਦਾ ਪ੍ਰੋਗਰਾਮ ਹੁੰਦਾ ਹੈ, ਬੁਲਾਰਿਆਂ ਨੂੰ, ਕਲਾਕਾਰ ਨੂੰ ਪਹਿਲਾਂ ਕਹਿੰਦੇ ਇੱਥੇ ਰਾਜਨੀਤੀ ਦੀ ਗੱਲ ਨਹੀਂ ਕਰਨੀ। ਜਿਹਦਾ ਪ੍ਰੋਗਰਾਮ ਕੀਤਾ ਹੁੰਦਾ ਉਹਨੇ ਠੋਕ ਵਜਾ ਕੇ ਕੀਤੀ ਹੁੰਦੀ ਗੱਲ ਰਾਜਨੀਤੀ ਦੀ, ਚਾਹੇ ਉਹ ਗੁਰੂ ਰਵਿਦਾਸ ਹੋਵੇ, ਚਾਹੇ ਗੁਰੂ ਗੋਬਿੰਦ ਪਾਤਸ਼ਾਹ ਹੋਣ, ਚਾਹੇ ਬਾਬੇ ਨਾਨਕ ਹੋਵੇ, ਚਾਹੇ ਬਾਬਾ ਸਾਹਿਬ ਹੋਵੇ। ਤੇ ਜਿਹੜੇ ਦੇਸ਼ ਅੰਦਰ ਚਾਹੇ ਸੂਬੇ ਅੰਦਰ ਸੱਤਾ ਤੇ ਕਾਬਜ ਹੈ, ਉਹਨਾਂ ਲੋਕਾਂ ਦੇ ਰਾਜ ਭਾਗ ਉਹਨਾਂ ਦੇ ਧਾਰਮਿਕ ਸਥਾਨਾਂ ਤੋਂ ਨਿਕਲਦੇ ਆ। ਪਰ ਅਫਸੋਸ, ਕਿ ਸਾਡਾ ਰਾਜ ਭਾਗ ਤੇ ਵੱਡੇ ਪੱਧਰ ਤੇ ਕਬਜ਼ਾ ਨਾ ਹੋਣ ਦਾ ਕਾਰਨ ਜਿਹੜੇ ਲੋਕ ਕਮਾਂਡ ਕਰਦੇ ਹੈ। ਮੇਰੀ ਬੇਨਤੀ ਹੈ ਤੁਹਾਨੂੰ ਨਿਮਰਤਾ ਸਹਿਤ ਕਿ ਸਮਾਜ ਨੂੰ ਜੇ ਆਉਣ ਵਾਲੀ ਪੀੜ੍ਹੀ ਨੂੰ ਬਾਹਰ ਜਾਣ ਤੋਂ ਰੋਕਣਾ, ਤੇ ਪ੍ਰੋਗਰਾਮ ਲਾਈਵ ਚੱਲਦਾ, ਮੈਂ ਦੱਸਣਾ ਚਾਹੁੰਦਾ ਕਿ ਜਿਸ ਮੁਹੰਮਦ ਸਦੀਕ ਨੂੰ ਪਿੰਡਾਂ ਦੇ ਲੋਕ ਬੋਹੜ ਥੱਲੇ ਬਹਿ ਕੇ ਜਿਹਦੇ ਅਖਾੜੇ ਸੁਣਦੇ ਸੀ, ਜਿਸ ਮੁਹੰਮਦ ਸਦੀਕ ਦੇ ਲੋਕ ਪਿਛਲੇ ਚਾਲੀ ਸਾਲ ਤੋਂ ਬੋਹੜ ਥੱਲੇ ਬਹਿ ਕੇ ਤੂੰਬੀ ਨਾਲ ਅਖਾੜੇ ਸੁਣਦੇ ਸੀ, ਜੇ ਉੱਦਾਂ ਦੇ ਲੋਕ ਪਾਰਲੀਮੈਂਟ 'ਚ ਜਾਣਗੇ ਤਾਂ ਸੋਚ ਲਿਓ ਕਿ ਅਸੀਂ ਕਿੰਨਾ ਕੁ ਅੱਗੇ ਵਧੇ ਹਾਂ। ਕਿਉਂਕਿ ਜਿਨ੍ਹਾਂ ਲੋਕਾਂ ਦਾ ਕੰਮ ਸੀ ਚੌਂਕਾਂ 'ਚ ਖੜ੍ਹ ਕੇ ਗਾਣਾ, ਲੋਕਾਂ ਦਾ ਮਨੋਰੰਜਨ ਕਰਾਉਣਾ, ਉਹ ਲੋਕ ਉਸ ਪਾਰਲੀਮੈਂਟ 'ਚ ਬੈਠਣ ਜਾ ਕੇ ਜਿੱਥੇ ਬਾਬਾ ਸਾਹਿਬ ਨੇ ਕਿਹਾ ਸੀ ਕਿ ਤੁਹਾਡਾ ਸਾਰੀਆਂ ਮੁਸ਼ਕਲਾਂ ਦਾ ਹੱਲ ਪਾਰਲੀਮੈਂਟ ਤੇ ਕਬਜ਼ਾ ਕਰਨਾ ਹੈ। ਤੇ ਜੇ ਪਾਰਲੀਮੈਂਟ ਤੇ ਕਬਜ਼ਾ ਕਰਨ ਵਾਲੇ ਲੋਕ ਤੁਹਾਡੇ ਦੁੱਖਾਂ ਸੁੱਖਾਂ ਨੂੰ, ਤੁਹਾਡੀ ਐਜੂਕੇਸ਼ਨ ਦਾ ਪ੍ਰਬੰਧ ਨਹੀਂ ਕਰਨਗੇ ਤਾਂ ਸੋਚ ਲਿਓ ਕਿ ਜ਼ਿੰਮੇਵਾਰ ਕੌਣ ਹੈ। ਤੇ ਸਾਡੇ ਰਸਤੇ ਨਾ ਬੰਦ ਕਰਿਆ ਕਰੋ ਮੰਚ ਤੇ ਜਾਣ ਤੋਂ ਪਹਿਲਾਂ। ਖਾਸ ਕਰਕੇ ਧਾਰਮਿਕ ਆਗੂਆਂ ਨੂੰ ਮੇਰੀ ਬੇਨਤੀ ਹੈ, ਮੈਂ ਨਹੀਂ ਹੋਰ ਵੀ ਜਿਹੜੇ ਬੁਲਾਰੇ ਹੈ, ਜਿਹੜੇ ਮਹਾਪੁਰਸ਼ਾਂ ਨੂੰ ਸਿਰਫ ਪੜ੍ਹ ਕੇ ਸਮਾਜ ਦੀ ਪੀੜਾ ਰੱਖ ਕੇ ਲੋਕਾਂ ਜਾ ਕੇ ਗੱਲ ਕਰਨਾ ਚਾਹੁੰਦੇ ਹੈ। ਹੋਰ ਅਸੀਂ ਕਿਤੇ ਜਾਣਾ ਨਹੀਂ, ਸਾਡੇ ਕੋਲ ਮੰਚ ਕਿਹੜੇ ਹੈ? ਸਾਡੇ ਗੁਰੂ ਘਰ ਹੈ। ਹਰ ਮਹੀਨੇ ਇੱਕ ਸੰਗਰਾਂਦ ਦਾ ਤਿਉਹਾਰ ਆਉਂਦਾ ਹੈ, ਹਰ ਮਹੀਨੇ ਜਿੱਥੇ ਲੋਕਾਂ ਨੂੰ ਬਿਨਾਂ ਸੱਦੇ ਆਪਣੇ ਆਪ ਗੁਰੂ ਘਰ ਪਹੁੰਚਦੇ ਹੈ। ਤੇ ਜੇ ਗੁਰੂ ਘਰ ਸੰਗਰਾਂਦ ਤੇ ਸਿਰਫ ਕੜਾਹ ਖਿਲਾ ਕੇ ਘਰੇ ਭੇਜ ਦੇਣੇ ਆ, ਫਿਰ ਤਾਂ ਮਹੀਨਾ ਹਰ ਮਹੀਨੇ ਚੜ੍ਹਦਾ ਹੀ ਹੈ, ਫਿਰ ਤਾਂ ਚੱਲੀ ਜਾਂਦਾ। ਜੇ ਗੁਰੂ ਘਰ ਬੁਲਾ ਕੇ ਕੁਝ ਸਿਖਾਉਣਾ ਨਹੀਂ ਤਾਂ ਸਾਡੇ ਵਾਸਤੇ ਕੋਈ ਮਹੀਨਾ ਨਵਾਂ ਨਹੀਂ ਤੇ ਕੋਈ ਪੁਰਾਣਾ ਨਹੀਂ, ਫਿਰ ਜਿੱਦਾਂ ਚੱਲਦਾ ਉਹ ਚੱਲੀ ਜਾਂਦਾ। ਫਿਰ ਕਿਤਾਬ ਨਾ ਦਿਆ ਕਰੋ, ਫਿਰ ਖਿਤਾਬ ਨਾ ਦਿਆ ਕਰੋ, ਦੇਸੀ ਨਵਾਂ ਸਾਲ ਸ਼ੁਰੂ ਹੋ ਗਿਆ, ਦੇਸੀ ਆਹ ਮਹੀਨਾ ਸ਼ੁਰੂ ਹੋ ਗਿਆ। ਜੇ ਇਸ ਗੁਰੂ ਘਰ ਚ ਬੁਲਾ ਕੇ ਗੁਰੂ ਰਵਿਦਾਸ ਦੇ ਅੰਦੋਲਨ ਦੀ, ਬਾਬਾ ਸਾਹਿਬ ਦੇ ਅੰਦੋਲਨ ਦੀ, ਮਾਨਯਵਰ ਸਾਹਿਬ ਕਾਂਸ਼ੀ ਰਾਮ ਦੇ ਅੰਦੋਲਨ ਦੀ ਜੇ ਇਹਨਾਂ ਗੁਰੂ ਘਰਾਂ 'ਚੋਂ ਅਸੀਂ ਗੱਲ ਨਹੀਂ ਕਰਾਂਗੇ ਤਾਂ ਦੂਜੇ ਮੰਚਾਂ ਵਾਲੇ ਤਾਂ ਸਾਨੂੰ ਮਾਈਕ ਦਿੰਦੇ ਹੀ ਨਹੀਂ। ਉੱਥੇ ਅਸੀਂ ਕਿੱਥੇ ਜਾ ਕੇ ਗੱਲ ਕਰਾਂਗੇ? ਜੇ ਸਾਡੇ ਕੋਲ ਮੰਚਾਂ ਦਾ ਪ੍ਰਬੰਧ ਸਾਡੇ ਮਹਾਂਪੁਰਸ਼ਾਂ ਨੇ ਕੀਤਾ ਤਾਂ ਮੇਰੀ ਬੇਨਤੀ ਹੈ ਕਿ ਬੁਲਾਰਿਆਂ ਨੂੰ, ਬੁੱਧੀਜੀਵੀਆਂ ਨੂੰ, ਕਲਾਕਾਰਾਂ ਨੂੰ ਆਪਣੇ ਸਮਾਜ ਦੇ ਦੁੱਖਾਂ ਤਕਲੀਫਾਂ ਦੀ ਗੱਲ ਕਰਨ ਦਾ ਮੌਕਾ ਦਿਆ ਕਰੋ। ਕੀ ਲਿਖਿਆ ਜ਼ਰਾ ਗੌਰ ਕਰਿਓ। ਰਹਿਬਰਾਂ ਦੀ ਗੱਲ ਸਭ ਨੇ, ਰਹਿਬਰਾਂ ਦੀ ਗੱਲ ਸਭ ਨੇ ਦੱਸੀ ਗਲੀਆਂ ਮੁਹੱਲਿਆਂ 'ਚ ਜਾ ਕੇ। ਰਹਿਬਰਾਂ ਦੀ ਗੱਲ ਸਭ ਨੇ ਦੱਸੀ ਗਲੀਆਂ ਮੁਹੱਲਿਆਂ 'ਚ ਜਾ ਕੇ। ਦੇਸ਼ ਤੇ ਜ਼ਮੀਨ ਸਾਡੀ ਹੈ ਕਿਹਾ ਦਿੱਲੀ ਵਿੱਚ ਬਿਗਲ ਵਜਾ ਕੇ। ਦੇਸ਼ ਤੇ ਜ਼ਮੀਨ ਸਾਡੀ ਹੈ ਕਿਹਾ ਦਿੱਲੀ ਵਿੱਚ ਬਿਗਲ ਵਜਾ ਕੇ। ਕੀਤਾ ਨੀ ਆਰਾਮ ਰੱਜ ਕੇ, ਆਰਾਮ ਰੱਜ ਕੇ, ਉਹ ਕੀਤਾ ਨੀ ਆਰਾਮ ਰੱਜ ਕੇ, ਸੁੱਖ ਚੈਨ ਸੀ ਮਿਸ਼ਨ ਲੈ ਕੇ ਨਾ ਆਇਆ। ਬਹੁਜਨਾਂ ਦੀ ਗੱਲ ਕਰਦਾ ਸਾਹਿਬ ਘੁੰਮਦਾ ਸੀ ਭੁੱਖਾ ਤੇ ਥਿਆਇਆ। ਬਹੁਜਨਾਂ ਦੀ ਗੱਲ ਕਰਦਾ ਸਾਹਿਬ ਘੁੰਮਦਾ ਸੀ ਭੁੱਖਾ ਤੇ ਥਿਆਇਆ। ਅਸੀਂ ਦੱਸਣਾ ਤਾਂ ਇਹ ਸੀ ਕਿ ਸਮਾਜ ਨੇ ਕਰਨਾ ਕੀ ਹੈ, ਪਰ ਬਹੁਤ ਨੂੰ ਤਕਲੀਫ ਵੀ ਹੋਗੀ ਤੇ ਕਲਿੱਪ ਵੀ ਕੱਟ ਹੋਣੇ ਆ। ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਜਨਮ ਦਿਨ ਨੂੰ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੇ ਮਹਾਪਰਿਨਿਰਵਾਣ ਦਿਵਸ ਨੂੰ, ਆ ਇੱਕ ਪੰਦਰਾਂ ਜੂਨ ਨੂੰ ਸਤਿਗੁਰੂ ਰਵਿਦਾਸ ਪਾਤਸ਼ਾਹ ਦਾ ਜੋਤੀ ਜੋਤ ਪੁਰਬ ਮਨਾਇਆ ਹੈ। ਪੱਚੀ ਮਈ ਨੂੰ ਸੰਤ ਰਾਮਾਨੰਦ ਮਹਾਰਾਜ ਦਾ ਸ਼ਹੀਦੀ ਦਿਵਸ ਮਨਾਇਆ ਹੈ। ਇਹਨਾਂ ਪੰਜਾਂ ਕੁ ਦਿਨਾਂ ਨੂੰ ਛਬੀਲਾਂ ਲਾਉਣ ਦਾ ਤੇ ਖੂਨਦਾਨ ਕੈਂਪ ਦਾ ਟ੍ਰੈਂਡ ਨਾ ਬਣਾਓ। ਮੇਰੀ ਬੇਨਤੀ ਹੈ ਤੁਹਾਨੂੰ, ਛਬੀਲਾਂ ਆਪਾਂ ਸਾਰਿਆਂ ਦੇ ਘਰਾਂ ਦੇ ਫਰਿੱਜਾਂ ਦੇ ਵਿੱਚ ਰੂਹ ਅਫਜ਼ੇ ਦੀਆਂ ਬੋਤਲਾਂ ਪਈਆਂ ਸ਼ਰਬਤ ਦੀਆਂ। ਇਹਨਾਂ ਪੰਜਾਂ ਦਿਨਾਂ ਨੂੰ ਛਬੀਲਾਂ ਲਾਉਣ ਦਾ ਤੇ ਖੂਨਦਾਨ ਕੈਂਪ ਦਾ ਟ੍ਰੈਂਡ ਨਾ ਚਲਾਓ। ਦੱਸੋ ਲੋਕਾਂ ਨੂੰ, ਦੱਸੋ ਕਿ ਬਾਬਾ ਸਾਹਿਬ ਨੇ ਕੀ ਕੀਤਾ, ਲੋਕਾਂ ਨੂੰ ਦੱਸੋ ਕਿ ਸਾਹਿਬ ਕਾਂਸ਼ੀ ਰਾਮ ਨੇ ਕੀ ਕੀਤਾ, ਸਮਾਜ ਨੂੰ ਦੱਸੀਏ ਕਿ ਸੰਤ ਰਾਮਾਨੰਦ ਨੂੰ ਸ਼ਹੀਦ ਕੀਤਾ ਕਿਉਂ ਗਿਆ। ਕਿਤੇ ਛਬੀਲਾਂ ਲਾ ਕੇ ਇੱਕ ਅਲੱਗ ਟ੍ਰੈਂਡ ਬਣਾ ਕੇ ਮਹਾਪੁਰਸ਼ਾਂ ਦੀ ਵਿਚਾਰਧਾਰਾ ਤੋਂ ਅਲੱਗ ਨਾ ਕਰੀਏ, ਕੋਈ ਨਵੀਂ ਪਿਰਤ ਪਾਈਏ। ਔਰ ਜਿਹੜਾ ਬਲੱਡ ਕੈਂਪ ਅਸੀਂ ਲਾਉਨੇ ਆ, ਉਹ ਬਸ ਲਾ ਕੇ ਸਾਡੇ ਕੋਲ ਚਲਾ ਜਾਂਦਾ, ਪਰ ਸਾਡੇ ਹਿੱਸੇ ਨਹੀਂ ਆਉਂਦਾ। ਗੌਰ ਕਰਿਓ, ਇਹ ਗੱਲ ਚਿੰਤਾ ਕਰਨ ਦੀ ਲੋੜ ਹੈ ਕਿ ਲਾ ਕੇ ਅਸੀਂ ਬਲੱਡ ਕੈਂਪ ਦੇ ਸੌ ਸੌ ਡੋਨੇਟ ਦਿੰਨੇ ਕਿਹਨੂੰ ਆ, ਤੇ ਜਦੋਂ ਸਾਨੂੰ ਲੋੜ ਪੈਂਦੀ ਆ ਮੈਨੂੰ ਲੱਗਦਾ ਸਾਡੇ ਤੱਕ ਪਹੁੰਚਦਾ ਨਹੀਂ। ਆਓ ਨਵੀਆਂ ਪਿਰਤਾਂ ਪਾਈਏ, ਆਪਣੇ ਮਹਾਪੁਰਸ਼ਾਂ ਦੇ ਮਿਸ਼ਨ ਦਾ ਪ੍ਰਚਾਰ ਕਰੀਏ, ਕਿਉਂਕਿ ਛੱਬੀ ਜਨਵਰੀ ਨੂੰ ਪੰਜਾਬ ਬੰਦ ਕਰਨਾ ਪਿਆ। ਕਿਉਂ? ਕਿਉਂਕਿ ਅੰਮ੍ਰਿਤਸਰ ਦੇ ਅੰਦਰ ਬਾਬਾ ਸਾਹਿਬ ਦਾ ਬੁੱਤ ਦੇ ਨਾਲ ਖਿਲਵਾੜ ਕੀਤਾ ਗਿਆ। ਅਸੀਂ ਦੱਸਣਾ ਸੀ ਕਿ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਬਾਬਾ ਸਾਹਿਬ ਨੇ ਕੀ ਕੀਤਾ, ਪਰ ਸਾਨੂੰ ਪੱਚੀ ਤਰੀਕ ਨੂੰ ਬੁੱਤ ਤੋੜ ਕੇ ਛੱਬੀ ਤਰੀਕ ਨੂੰ ਰੋਡ ਤੇ ਬਿਠਾਇਆ ਜਾਂਦਾ ਤਾਂ ਕਿ ਛੱਬੀ ਜਨਵਰੀ ਦਾ ਇਤਿਹਾਸ ਦੱਸ ਨਾ ਸਕਣ। ਫਿਰ ਇਕੱਤੀ ਮਾਰਚ ਆਉਂਦਾ, ਅਸੀਂ ਲੋਕਾਂ ਨੂੰ ਇਹ ਦੱਸਣਾ ਸੀ ਕਿ ਇਕੱਤੀ ਮਾਰਚ ਉੱਨੀ ਸੌ ਨੱਬੇ ਨੂੰ ਸਾਹਿਬ ਕਾਂਸ਼ੀ ਰਾਮ ਨੇ ਬਾਬਾ ਸਾਹਿਬ ਅੰਬੇਡਕਰ ਨੂੰ ਭਾਰਤ ਰਤਨ ਦਾ ਖਿਤਾਬ ਦਵਾਇਆ ਸੀ, ਪਰ ਤੀਹ ਮਾਰਚ ਦੀ ਰਾਤ ਨੂੰ ਪਿੰਡ ਨੰਗਲ ਦੇ ਅੰਦਰ, ਫਿਲੌਰ ਦੇ ਅੰਦਰ ਬਾਬਾ ਸਾਹਿਬ ਦੇ ਬੁੱਤ ਨਾਲ ਛੇੜਖਾਨੀ ਕਰਕੇ ਇਕੱਤੀ ਮਾਰਚ ਨੂੰ ਸਾਨੂੰ ਫਿਰ ਰੋਡ ਤੇ ਬਿਠਾਇਆ ਜਾਂਦਾ। ਫਿਰ ਅਸੀਂ ਇੱਕ ਅਪ੍ਰੈਲ ਦਾ ਇਤਿਹਾਸ ਗਿਆਰਾਂ ਅਪ੍ਰੈਲ ਦਾ ਇਤਿਹਾਸ, ਚੌਦਾਂ ਅਪ੍ਰੈਲ ਦਾ ਇਤਿਹਾਸ ਲੋਕਾਂ ਨੂੰ ਜਾ ਕੇ ਦੱਸਣਾ ਸੀ, ਪਰ ਦੁਸ਼ਮਣ ਸਾਨੂੰ ਤੀਹ ਮਾਰਚ ਦੀ ਰਾਤ ਨੂੰ ਨੰਗਲ ਬੁੱਤ ਤੋੜਨ ਤੋਂ ਬਾਅਦ ਇਹ ਕਹਿੰਦਾ ਕਿ ਚੌਦਾਂ ਅਪ੍ਰੈਲ ਨੂੰ ਅਸੀਂ ਬਾਬਾ ਸਾਹਿਬ ਦੇ ਬੁੱਤ ਪੂਰੇ ਪੰਜਾਬ 'ਚ ਤੋੜਾਂਗੇ। ਜਿਹੜੀ ਗੱਲ ਅਸੀਂ ਲੋਕਾਂ ਨੂੰ ਜਾ ਕੇ ਅਪ੍ਰੈਲ ਦੇ ਮਹੀਨੇ ਦੀ ਦੱਸਣੀ ਸੀ, ਉਹੀ ਅਸੀਂ ਅਪ੍ਰੈਲ ਦਾ ਮਹੀਨਾ ਬੁੱਤਾਂ ਦੀ ਰਾਖੀ ਕਰਨ ਬੈਠ ਗਏ। ਮੇਰਾ ਦੱਸਣ ਤੋਂ ਭਾਵ ਇਹ ਹੈ, ਤੁਸੀਂ ਸੌ ਦੀ ਸਪੀਡ ਨਾਲ ਜਾਗੋਗੇ, ਦੁਸ਼ਮਣ ਦੋ ਸੌ ਦੀ ਸਪੀਡ ਨਾਲ ਤੁਹਾਡੇ ਤੇ ਵਾਰ ਕਰਨ ਨੂੰ ਖੜਾ ਹੈ। ਪਰ ਗੁਰਬਾਣੀ ਦਾ ਕਥਨ ਹੈ, ਜੋ ਜਾਗਤ ਹੈ ਸੋ ਪਾਵਤ ਹੈ, ਜੋ ਸੋਵਤ ਹੈ ਸੋ ਖੋਵਤ ਹੈ। ਜਾਗਦੇ ਰਹੋਗੇ ਤਾਂ ਬਚ ਜਾਓਗੇ, ਸੁੱਤੇ ਰਹੋਗੇ ਤਾਂ ਆਉਣ ਵਾਲੀਆਂ ਪੀੜ੍ਹੀਆਂ ਤੁਹਾਨੂੰ ਕਦੇ ਮਾਫ ਨਹੀਂ ਕਰਨਗੀਆਂ। ਕੀ ਲਿਖਿਆ, ਜ਼ਰਾ ਗੌਰ ਕਰਿਓ। ਦੇਸ਼ ਜਿਨੀ ਖਾਧਾ ਲੁੱਟ ਕੇ, ਦੇਸ਼ ਜਿਨੀ ਖਾਧਾ ਲੁੱਟ ਕੇ, ਉਹਨਾਂ ਠੱਗਾਂ ਨੂੰ ਮੈਂ ਸਬਕ ਸਿਖਾਉਣੇ। ਦੇਸ਼ ਜਿਨੀ ਖਾਧਾ ਲੁੱਟ ਕੇ, ਉਹਨਾਂ ਠੱਗਾਂ ਨੂੰ ਮੈਂ ਸਬਕ ਸਿਖਾਉਣੇ।
ਦੇਸ਼ ਜੀ ਨੇ ਖਾਦਾ ਲੁੱਟ ਕੇ
ਅਸਲੀ ਜੋ ਹੱਕਦਾਰ ਨੇ ਸਾਹਿਬ ਕਹਿੰਦਾ ਉਹੀ ਤਖਤ ਬਿਠਾਉਣੇ। ਅਸਲੀ ਜੋ ਹੱਕਦਾਰ ਨੇ ਸਾਹਿਬ ਕਹਿੰਦਾ ਉਹੀ।
ਅਸਲੀ ਜੋ ਹੱਕਦਾਰ ਹੈ ਕਹਿੰਦਾ ਉਹੀ ਤਖਤ ਬਿਠਾਉਣੇ।
ਝੂਠਿਆਂ ਦੇ ਹੋਸ਼ ਉੱਡ ਗਏ, ਹੋਸ਼ ਉੱਡ ਗਏ, ਝੂਠਿਆਂ ਦੇ ਹੋਸ਼ ਉੱਡ ਗਏ। ਜੈ ਭੀਮ ਦਾ ਸੀ ਨਾਰਾ ਜਦੋਂ ਲਾਇਆ। ਬਹੁਜਨਾਂ ਦੀ ਗੱਲ ਕਰਦਾ ਸਾਹਿਬ ਘੁੰਮਦਾ ਸੀ ਭੁੱਖਾ ਤੇ ਤੇ ਆਇਆ। ਬਹੁਜਨਾਂ ਦੀ ਗੱਲ ਕਰਦਾ ਸਾਹਿਬ ਘੁੰਮਦਾ ਸੀ ਭੁੱਖਾ ਤੇ ਤੇ ਆਇਆ। ਬਹੁਜਨਾਂ ਦੀ ਗੱਲ ਕਰਦਾ ਸਾਹਿਬ ਘੁੰਮਦਾ ਸੀ ਭੁੱਖਾ ਤੇ ਤੇ ਆਇਆ। ਮਿਹਨਤ ਦੇ ਨਾਲ ਸਭ ਨੇ, ਮਿਹਨਤ ਦੇ ਨਾਲ ਸਭ ਨੇ ਤੀਜੇ ਨੰਬਰ ਦੀ ਪਾਰਟੀ ਬਣਾਈ। ਮਿਹਨਤ ਦੇ ਨਾਲ ਸਭ ਨੇ ਤੀਜੇ ਨੰਬਰ ਦੀ ਪਾਰਟੀ ਬਣਾਈ। ਬੁੱਧੀ ਤੇ ਦਲੀਲ ਉਹਦੀ ਨੇ ਵੱਡੇ ਵੱਡਿਆਂ ਦੀ ਅਕਲ ਘੁਮਾਈ। ਬੁੱਧੀ ਤੇ ਦਲੀਲ ਉਹਦੀ ਨੇ ਵੱਡੇ ਵੱਡਿਆਂ ਦੀ ਅਕਲ ਘੁਮਾਈ। ਆਉਣਾ ਪਹਿਲੇ ਨੰਬਰ ਉੱਤੇ, ਨੰਬਰ ਉੱਤੇ, ਆਉਣਾ ਪਹਿਲੇ ਨੰਬਰ ਉੱਤੇ, ਜ਼ੋਰ ਆਪਣਾ ਫਿਲੌਰੀਏ ਨੇ ਲਾਇਆ। ਬਹੁਜਨਾਂ ਦੀ ਗੱਲ ਕਰਦਾ ਸਾਹਿਬ ਘੁੰਮਦਾ ਸੀ ਭੁੱਖਾ ਤੇ ਤੇ ਆਇਆ। ਬਹੁਜਨਾਂ ਦੀ ਗੱਲ ਕਰਦਾ ਸਾਹਿਬ ਘੁੰਮਦਾ ਸੀ ਭੁੱਖਾ ਤੇ ਤੇ ਆਇਆ।